ਜੀ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਭੈਣਾਂ ਲਈ ਸਮਰ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਸੂਟ ਹੈ ਗਰਮੀਆਂ ਦੇ ਵਿੱਚ ਪਾਉਣ ਲਈ। ਪਹਿਲਾ ਸੂਟ ਜਿਹੜਾ ਹੈਗਾ ਆਪਣੇ ਕੋਲ ਰਿਓਨ ਕਾਟਨ ਦੇ ਵਿੱਚ, ਗਰਮੀਆਂ ਦੇ ਵਿੱਚ ਪਾਉਣ ਲਈ ਰਿਓਨ ਕਾਟਨ ਬਹੁਤ ਵਧੀਆ ਹੁੰਦੀ ਹੈ। ਪੂਰੀ ਸ਼ਰਟ ਤੇ ਗੋਟਾ ਪੱਟੀ ਦਾ ਵਰਕ ਹੋਇਆ ਵਾ, ਗਲੇ ਤੇ ਬਹੁਤ ਸੋਹਣਾ ਵਰਕ ਹੋਇਆ, ਸ਼ਰਟ ਦੇ ਵਿੱਚ ਵਰਕ ਹੋਇਆ ਤੇ ਘੇਰੇ ਤੇ ਵਰਕ ਹੋਇਆ। ਰੈੱਡ ਬਲੈਕ ਦਾ ਕੰਬੀਨੇਸ਼ਨ, ਵਿੱਚ ਵਿੱਚ ਮਿਰਰ ਦਾ ਵਰਕ ਹੋਇਆ ਹੈ। ਬਹੁਤ ਸੋਹਣਾ ਸੂਟ ਹੈ। ਰੈੱਡ ਸਲਵਾਰ ਹੈ ਇਹਦੇ ਨਾਲ, ਰੈੱਡ ਦੇ ਵਿੱਚ ਸਲਵਾਰ ਦੇ ਵਿੱਚ ਵੀ ਟਾਈ ਡਾਈ ਦਾ ਤੇ ਦੁਪੱਟਾ ਵੀ ਬਹੁਤ ਸੋਹਣਾ। ਜਿਵੇਂ ਦੀ ਸ਼ਰਟ ਦੇ ਵਿੱਚ ਟਾਈ ਡਾਈ ਦਾ ਡਿਜ਼ਾਈਨ, ਸੇਮ ਉਸੇ ਤਰ੍ਹਾਂ ਦੁਪੱਟੇ ਦੇ ਵਿੱਚ ਚਾਰੋਂ ਸਾਈਡ ਗੋਟਾ ਪੱਟੀ ਦਾ ਵਰਕ ਹੋਇਆ। ਦੇਖੋ ਜੀ, ਬਹੁਤ ਸੋਹਣਾ ਮਲਮਲ ਦਾ ਸੌਫਟ ਜਿਹਾ ਦੁਪੱਟਾ, ਬਿਲਕੁਲ ਗਰਮੀਆਂ 'ਚ ਵੀਅਰ ਕਰਨ ਲਈ ਬਹੁਤ ਵਧੀਆ। ਠੀਕ ਹੈ ਜੀ, ਦੇਖੋ ਵਿੱਚ ਵਿੱਚ ਗੋਟਾ ਪੱਟੀ ਦਾ ਵਰਕ ਹੋਇਆ, ਬਹੁਤ ਸੋਹਣਾ ਸੂਟ ਹੈ। ਇਹ ਸੂਟ ਦਾ ਪ੍ਰਾਈਸ ਸੱਤ ਸੌ ਰੁਪਈਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਜੇ ਕਿਸੇ ਵੀਰ ਭੈਣ ਨੂੰ ਇਹ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਦਿੱਤੇ ਹੋਏ ਨੰਬਰ ਤੇ WhatsApp ਕਰੋ। ਇਹਦੇ ਵਿੱਚ ਸਾਡੇ ਕੋਲ ਤਿੰਨ ਕਲਰ, ਤਿੰਨੋਂ ਕਲਰ ਬਹੁਤ ਸੋਹਣੇ ਹੈ। ਅਗਲਾ ਕਲਰ ਹੈ ਜਿਹੜਾ ਸਕਿਨ, ਦੇਖੋ ਸੇਮ ਉਸੇ ਤਰ੍ਹਾਂ ਸ਼ਰਟ, ਸਕਿਨ ਬਾਟਮ ਇਹਦੇ ਨਾਲ, ਠੀਕ ਹੈ, ਉਸੇ ਤਰ੍ਹਾਂ ਦੀ ਦੁਪੱਟਾ, ਬੜਾ ਸੋਹਣਾ ਦੁਪੱਟਾ। ਤੀਜਾ ਕਲਰ ਇਹਦੇ ਵਿੱਚ ਗ੍ਰੇ ਤੇ ਰੈੱਡ ਦਾ ਕੰਬੀਨੇਸ਼ਨ, ਇਹ ਵੀ ਸੋਹਣਾ ਕਲਰ, ਬੜਾ ਹੀ ਸੋਹਣਾ ਹੈ। ਗ੍ਰੇ ਇਹਦੇ ਨਾਲ ਬਾਟਮ ਹੈ, ਰੈੱਡ ਰੈੱਡ ਤੇ ਗ੍ਰੇ ਦੋਨੋਂ ਦੁਪੱਟਾ ਆ, ਇਹਦੇ ਨਾਲ ਸ਼ਰਟ। ਤਿੰਨ ਕਲਰ ਅਵੇਲੇਬਲ ਹੈ ਇਸ 'ਚ। ਬਹੁਤ ਸੋਹਣਾ ਸੂਟ ਹੈ ਤਿੰਨ। ਸੱਤ ਸੌ ਪ੍ਰਾਈਜ਼ ਇੱਕ ਸੂਟ ਦਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਅਗਲਾ ਸੂਟ ਜਿਹੜਾ ਆਪਣੇ ਕੋਲ ਹੈ ਮਸਲੀਨ ਕਾਟਨ 'ਚ। ਮਸਲੀਨ ਕਾਟਨ ਗਰਮੀਆਂ 'ਚ ਪਾਉਣ ਲਈ ਬੜਾ ਹੀ ਸੌਫਟ ਕੱਪੜਾ, ਬੜਾ ਸੋਹਣਾ ਕੱਪੜਾ। ਇਹ ਦੇਖੋ, ਬੜਾ ਮੁਲਾਇਮ ਜਿਹਾ ਕੱਪੜਾ।
ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਇਸ ਨੂੰ, ਲੈਸ਼ ਲਾ ਕੇ ਸੋਹਣੀ ਤਰ੍ਹਾਂ ਤਿਆਰ ਕਰਵਾ ਸਕਦੇ ਹੋ ਡਿਜ਼ਾਈਨ। ਇਹਦੇ ਨਾਲ ਦੁਪੱਟਾ ਵੀ ਮਸਲੀਨ ਦਾ, ਪ੍ਰਿੰਟਡ ਦੁਪੱਟਾ, ਬੜਾ ਸੋਹਣਾ ਦੁਪੱਟਾ। ਆਹ ਦੇਖੋ, ਪੀਚ ਜਾਂ ਗ੍ਰੀਨ ਜਿਹਾ ਕਲਰ ਹੈ। ਇਹਦਾ ਪ੍ਰਾਈਜ਼ ਵੀ ਸੱਤ ਸੌ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇੱਕ ਇਹਦੇ ਵਿੱਚ ਹੋਰ ਕਲਰ ਹੈ, ਇਹਦੇ ਵਿੱਚ ਦੋ ਕਲਰ ਅਵੇਲੇਬਲ ਹੈ। ਇੱਕ ਆ ਪਿੰਕ ਕਲਰ ਹੈ, ਪੰਜ ਮੀਟਰ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਆ ਪਿੰਕ ਗ੍ਰੇ ਕੰਬੀਨੇਸ਼ਨ, ਸੱਤ ਸੌ price, shipping all India free. ਅਗਲਾ ਸੂਟ ਹੈ ਜਿਹੜਾ ਉਹ ਆਪਣੇ ਕੋਲ ਇੱਕ ਪੋਟ ਕਾਟਨ 'ਚ, ਬਹੁਤ ਸੋਹਣੀ ਕਾਟਨ ਇਹ ਇਹ ਵਿਦਆਊਟ ਦੁਪੱਟਾ ਹੈ। ਮਹਿੰਦੀ ਕਲਰ, ਵਾਈਟ ਲੈਸ਼ ਲਾ ਕੇ ਬੜਾ ਸੋਹਣਾ ਸੂਟ ਤਿਆਰ ਹੋਊਗਾ ਵਾਈਟ ਦੁਪੱਟੇ ਦੇ ਨਾਲ। ਡਬਲ ਸ਼ੇਡ ਕਰਾ ਲਓ ਦੁਪੱਟਾ, ਬੜਾ ਸੋਹਣਾ ਸੂਟ ਤਿਆਰ ਹੋਣਾ। ਇੱਕ ਇਹਦੇ ਦੇ ਵਿੱਚ ਆਹ ਕਲਰ ਹੈ, ਸਕਿਨ ਕਲਰ, ਉਹ ਸੌਰੀ, ਸੀ ਗ੍ਰੀਨ ਕਲਰ। ਵੀਡੀਓ ਦੇ ਵਿੱਚ ਸ਼ਾਇਦ ਫਰੋਜੀ ਕਲਰ ਆ ਰਿਹਾ, ਪਰ ਇਹ ਸਕਿਨ ਉਹ ਸੀ ਗ੍ਰੀਨ ਕਲਰ ਹੈ। ਦੋ ਕਲਰ ਹੈ ਇਹਦੇ ਦੇ ਵਿੱਚ, ਇੱਕ ਮਹਿੰਦੀ, ਇੱਕ ਆਹ। ਇੱਕ ਸੂਟ ਦਾ ਪ੍ਰਾਈਜ਼ ਪੰਜ ਸੌ ਰੁਪਈਆ। ਬਹੁਤ ਸੌਫਟ ਕੱਪੜਾ, ਬਹੁਤ ਸੋਹਣਾ ਕੱਪੜਾ। ਜਿਹੜੀਆਂ ਭੈਣਾਂ ਨੂੰ ਪਸੰਦ ਆਵੇ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ 'ਤੇ WhatsApp ਕਰਕੇ ਤੁਸੀਂ ਪੁੱਛ ਸਕਦੇ ਹੋ ਔਰ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹੋ ਜਿਹੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।